हाँ, कोई ਮੁੰਡਾ ਜਾ ਆਇਆ ਥਾ ਇਧਰ ਰਣਜੀਤ ਦੀ ਅੱਖਾਂ ਮਿਰਚਾਂ ਪਾ ਕੇ ਨਾ ਚੈਨ ਲੈ ਗਿਆ ਤੋੜ ਕੇ। वही बस चेकिंग कर। मुंह पर थोड़ा लिखा हुआ कि अगला ਹੈਗਾ।
ਨਹੀਂ ਨਹੀਂ, ਇੱਕ ਤਾਂ ਫੋਟੋ ਨਾ ਕਿਸੇ ਨੂੰ ਉਤਾਰਨ ਦੋਗੇ, ਮੈਂ ਪਾ ਕੇ ਦੇਖਣੀ ਹੈ ਫਲਾਣਾ।
बस बता दीजिए।
आधा पौना घंटा बैठा होना।
ना ना।
ਕੀ ਨਾਮ ਹੈ ਜੀ ਆਪਣਾ?
ਊਸ਼ਾ ਵਰਮਾ।
ਅਹ ਕਿਹੜੀ ਜਗ੍ਹਾ ਇਹ?
ਰਿੰਕੂ ਜੁਐਲਰ ਹੈ।
ਕਿਆ ਨਾਮ, ਕਿਆ- ਕੰਮ ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲਾ ਮਤਲਬ ਕਹਿੰਦਾ ਨੰਤੀਆਂ ਦਿਖਾ ਦੋ, ਫਿਰ ਕਹਿੰਦਾ ਚੈਨ
ਹਾਂਜੀ।
हाँ ਬਿੱਲੇ,
ਗਲ 'ਚ ਪਾਈ ਜੀ ਆ ਤੇ ਅੱਖ 'ਚ ਮਿਰਚਾਂ ਪਾਤੀਆਂ ਸਾਡੀ ਵਰਕਰ ਤੇ।
ਆ ਜਾ, ਆ ਜਾ।
ਅੱਛਾ ਜੀ।
ਇਹਨਾਂ 'ਚ ਚਲੇ ਗਿਆ ਜੀ ਉਹ, ਪਤਾ ਨਹੀਂ ਲੱਗਿਆ ਕਿੱਧਰ ਨੱਠ ਗਿਆ ਜੀ ਸਾਨੂੰ।
ਫੋਟੋ ਹੈਗੀ ਮੇਰੇ ਕੋਲ ਬੰਦਿਆਂ ਦੀ ਲੱਗੀ।
ਕਿੰਨੇ ਕੀਮਤ ਦੀ ਹੈ ਚੈਨੀ ਜੀ, ਕਿੰਨੇ ਤੋਲੇ ਦੀ ਹੈ?
ਇਹ ਮੈਨੂੰ ਲੱਗਦਾ ਡੇਢ ਦੋ ਕੁ ਤੋਲੇ ਦੀ ਚੈਨ,
ਡੇਢ ਤੇ ਉੱਪਰ ਦੀ।
ਡੇਢ ਡੇਢ ਦੇ ਉੱਪਰ ਦੀ ਹੈ।
ਡੇਢ ਦੇ ਉੱਪਰ ਦੀ ਹੈ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਤੀ ਫਿਰ।
ਕੀ ਭਰੋਸਾ ਦਿੱਤਾ ਜੀ ਉਹਨਾਂ ਨੇ?
ਪੁਲਿਸ ਬਸ ਕੈਮਰੇ 'ਚ ਦੇਖ ਕੇ ਫਿਰ ਚਲ ਗਿਆ, ਕਹਿੰਦੇ ਅਸੀਂ ਕਰ ਰਹੇ ਹਾਂ, ਪਰ ਪਤਾ ਨਹੀਂ ਹੁਣ।
ਅੱਛਾ ਜੀ। ਸਰ, ਕੀ ਨਾਮ ਹੈ ਜੀ ਆਪਣਾ?
ਰਣਜੀਤ ਕੁਮਾਰ।
ਅਹ ਸਰ, ਕੀ ਹੋਇਆ ਸੀ ਇੱਥੇ?
ਉਹ ਆਏ ਜੀ, ਅ ਮੁੰਡਾ ਜਿਹਾ ਆਇਆ, ਪਰਨਾ ਜੇ ਬੰਨਿਆ ਹੁਆ ਥਾ, ਉਹਨੇ ਆ ਕੇ ਕਿਹਾ ਨੰਤੀਆਂ ਦਿਖਾ ਦੇ।
ਹਾਂਜੀ।
ਨੰਤੀਆਂ ਦਿਖਾਈਆਂ, ਕਹਿੰਦਾ ਚੈਨਾ ਦਿਖਾ ਦੇ।
ਹਾਂਜੀ।
ਚੈਨ ਦਿਖਾਇਆ, ਉਹਨੇ ਗਲੇ ਮੇ ਪਾਈ, ਮੇਰੀ ਅੱਖਾਂ ਮੇ ਮਿਰਚਾਂ ਪਾ ਕੇ ਦੌੜ ਗਿਆ।
ਹਾਂਜੀ। ਅੱਛਾ ਜੀ, ਕਿੰਨੇ ਵਜੇ ਦੀ ਘਟਨਾ ਜੀ ਇਹ?
ਹਾਂ ਹਾਂ, ਸਾਢੇ ਪੰਜ ਵਜੇ।
ਇਹ ਕਿਹੜੀ ਜਗ੍ਹਾ ਪੈਂਦੀ ਹੈ ਇਹ?
ਇਹ ਮੁੱਲਾਂਪੁਰ ਗਰੀਬਦਾਸ।
ਮੁੱਲਾ ਗਰੀਦਾਸ।
ਹਾਂਜੀ।
ਠੀਕ।
ਇਹ ਮੁੱਲਾਂਪੁਰ ਥਾਣੇ ਦੇ ਵਿੱਚ ਜੀ ਆਪਣਾ ਰਿੰਕੂ ਜਵੈਲਰ ਦੀ ਸੋਨੇ ਦੀ ਦੁਕਾਨ ਪੈਂਦੀ ਹੈ ਜੀ, ਜਿਹਦੇ ਵਿੱਚ ਇੱਕ ਵਿਅਕਤੀ ਦਾਖਲ ਹੁੰਦਾ, ਉਹ ਕਹਿੰਦਾ ਵੀ ਮੈਨੂੰ ਚੈਨ ਦਿਖਾ ਦਿਓ, ਨੱਥੀਆਂ ਦਿਖਾ ਦਿਓ।
ਹਾਂਜੀ। ਹਾਂਜੀ।
ਜਿਹੜਾ ਸੋਨੇ ਦੀ ਚੈਨ ਖਰੀਦਣ ਦੇ ਬਹਾਨੇ ਆਪਣੇ ਗਲ ਵਿੱਚ ਪਵਾ ਲੈਂਦਾ ਜੀ।
ਹਾਂਜੀ।
ਉਹ ਜਦੋਂ ਸ਼ੀਸ਼ੇ ਵਿੱਚ ਦੇਖਣ ਤੋਂ ਬਾਅਦ ਉਹਨੇ ਜੇਬ ਦੇ ਵਿੱਚੋਂ ਮਿਰਚਾਂ ਕੱਢਦਾ ਜੀ ਅਤੇ ਉਹ ਦੁਕਾਨਦਾਰ ਦੀ ਅੱਖਾਂ 'ਚ ਪਾ ਕੇ ਮੌਕੇ ਤੋਂ ਸਨੈ ਫੋਨ ਜਿਹੜੀ ਆ ਚੈਨ ਖੋਹ ਕੇ ਲੈ ਜਾਂਦਾ ਜੀ।
ਸਰ, ਸੀਸੀਟੀਵੀ ਫੁਟੇਜ ਵੀ ਕੋਈ ਖੰਗਾਲੀ ਹੈ ਜੀ?
ਹਾਂ, ਸੀ ਸੀ ਟੀ ਵੀ ਫੁਟੇਜ ਦੇਖੀ ਗਈ ਹੈ ਜੀ ਮੌਕੇ ਦੀ, ਜਿਹਦੇ ਵਿੱਚ ਇਹ ਬਾਅਦ ਵਿੱਚ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਇਹ ਭੱਜ ਜਾਂਦੇ ਨੇ ਜੀ।
ਸਰ, ਕੋਈ ਆਇਡੈਂਟੀਫਾਈ ਹੋਇਆ ਜੀ ਕੋਈ?
ਹਾਂ, ਆਇਡੈਂਟੀਫਾਈਡ ਹਾਲੇ ਦੇਖ ਰਹੇ ਹਾਂ ਜੀ ਆਪਾਂ, ਤਫਤੀਸ਼ ਜਾਰੀ ਹੈ ਜੀ। ਇਹ ਬਿਆਨ ਲਿਖ ਕੇ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਹੂੰ। ਤੇ ਕਿੰਨੇ ਕੁ ਲੱਖ ਦੀ ਉਹਨਾਂ ਨੇ ਦੱਸਿਆ ਕਿ ਚੈਨੀ ਹੈ ਵੀ ਕਿੰਨੇ ਤੋਲੇ ਦੀ ਜੀ?
ਇਹ ਚੈਨੀ ਪਾ ਲੱਖ ਦਾ ਨਹੀਂ, ਡੂਢ ਤੋਲੇ ਦੀ ਦੱਸਦੇ ਆ ਜੀ।
ਡੇਢ ਤੋਲੇ ਦੀ ਹੈ।
ਹਾਂ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ, ਕੋਈ ਮਾਮਲਾ ਦਰਜ ਕੀਤਾ?
ਹਾਂ ਜੀ, ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਠੀਕ।